ਮੇਰਾ ਨਾਮ ਸਰਜੀਤ ਸਿੰਘ ਹੈ ਜੀ। ਮੈਂ ਬਠਿੰਡੇ ਪੁਲਿਸ 'ਚ ਜੌਬ ਕਰਦਾ ਇੰਸਪੈਕਟਰ, ਬਤੌਰ ਇੰਸਪੈਕਟਰ। ਮੈਨੂੰ ਨਾ ਕੁਲਦੀਪ ਦਾ ਫੋਨ ਗਿਆ ਸ਼ਾਮ ਨੂੰ, ਕਹਿੰਦਾ ਰਾ- ਆਪਣੇ ਨਾ ਜਾਫੀ ਸੀ ਜਿਹੜਾ ਕਬੱਡੀ ਪਲੇਅਰ ਲੱਡੂ ਦੀ ਮੌਤ ਹੋ ਗਈ। ਮੈਂ ਕਿਹਾ ਕਿਵੇਂ ਹੋ ਗਈ? ਸ਼ਾਮ ਦਾ ਟਾਈਮ ਸੀ। ਇਹ ਨਾ ਕਿਰਾਏ ਤੇ ਆਪਦਾ ਰੁਜ਼ਗਾਰ ਲੈ ਕੇ, ਟਰੈਕਟਰ ਲੈ ਕੇ ਤੇ ਲੋਕਾਂ ਦੇ ਤੂੜੀ ਬਣਾਉਂਦੇ ਸੀਗੇ। ਸ਼ਾਮ ਨੂੰ ਕਿਸੇ ਦੇ ਘਰੇ ਹੋਰ ਤੂੜੀ ਬਣਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਇੱਕ ਸਾਡੇ ਹਰੀਆਂ ਦਾ ਘਰ ਹੈ ਪਿੰਡ ਦੇ ਵਿੱਚ, ਉਹਨਾਂ ਨੇ ਕਿਹਾ ਯਾਰ ਸਾਡੇ ਵੀ ਦੋ ਕਿੱਲੇ ਦੀ ਤੂੜੀ ਬਣਾ ਦਿਓ। ਇਹਨਾਂ ਨੇ ਆਖਿਆ ਚੱਲ ਬਣਾ ਦਿੰਦੇ ਹਾਂ। ਉਹ ਜਦੋਂ ਤੂੜੀ ਬਣਾਉਂਦੇ ਸੀਗੇ, ਜਦੋਂ ਤੂੜੀ ਬਣਾਉਂਦੇ ਬਣਾਉਂਦੇ ਜਦੋਂ ਇੱਕ ਦੋ ਗੇੜੇ ਲਿਆਂਦੇ, ਵਿੱਚ ਤਾਰ ਆ ਗਈ। ਇਹ ਮੂਹਰੇ ਤੁਰ ਕੇ ਨਾ ਤਾਰ ਕੱਢਣ ਲੱਗਿਆ, ਇਹਦੇ ਇਹਦੇ ਮੁਲਾਵਾ ਪੈ ਗਿਆ, ਇੱਟੇ ਨੂੰ ਪੈਰ ਨੂੰ ਪੈ ਗਿਆ, ਪੈਰ ਨੂੰ ਉਧਰ ਖੰਭੇ ਨੂੰ ਕੱਸ ਪੈ ਗਈ ਤੇ ਉਹ ਵਿੱਚ ਆ ਗਿਆ। ਉਸ ਕਰਕੇ ਬਲੱਡ ਬਹੁਤ ਜ਼ਿਆਦਾ ਨਿਕਲਿਆ, ਉਸ ਕਰਕੇ ਇਹਦੀ ਮੌਤ ਹੋ ਗਈ। ਇਹ ਇੱਕ ਸਮਾਜ ਸੇਵੀ ਬੰਦਾ ਸੀ, ਕਿਉਂਕਿ ਜਦੋਂ ਵੀ ਕਿਸੇ ਵੱਧ ਵੱਧ ਟੂਰਨਾਮੈਂਟ ਕਰਾਉਂਦੇ ਸੀ ਪਿੰਡ 'ਚ ਤੇ ਟੂਰਨਾਮੈਂਟ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਲੰਗਰ ਕਮੇਟੀ 'ਚ ਜਿੱਥੇ ਵੀ ਇਹਦੀ ਡਿਊਟੀ ਲਾਉਂਦੇ ਸੀ, ਵੱਧ ਚੜ੍ਹ ਕੇ ਹਿੱਸਾ ਯੋਗਦਾਨ ਪਾਉਂਦਾ ਸੀ ਆਪਦਾ। ਸਮਾਜ ਸੇਵੀ ਇਹ ਪਹਿਲਾਂ ਤਾਂ ਵਿਚਾਰਾ ਆਪਦੇ ਇਹ ਤਿੰਨ ਚਾਰ ਭੈਣਾਂ ਸੀਗੀਆਂ ਜੀ, ਗਰੀਬ ਪਰਿਵਾਰ ਗਰੀਬ ਪਰਿਵਾਰ ਚੋਂ ਸੀਗੇ। ਇਹਨਾਂ ਨੇ ਪਹਿਲਾਂ ਤਾਂ ਕਿਰਾਏ ਤੇ ਟਰੈਕਟਰ ਚਲਾਉਂਦਾ ਹੁੰਦਾ ਸੀਗਾ, ਟਰੈਕਟਰ ਚਲਾ ਕੇ ਕਿਰਾਏ ਕਰੂਏ ਲਾ ਕੇ ਆਪਦਾ ਟਾਈਮ ਪਾਸ ਕਰਦਾ। ਤਿੰਨ ਚਾਰ ਭੈਣਾਂ ਸੀ, ਉਹ ਵਿਆਹੀਆਂ ਨੇ। ਹੁਣ ਇਹ ਵਿਚਾਰਾ ਸੌਖਾ ਹੋਇਆ ਸੀਗਾ, ਹੁਣ ਇਹਨੇ ਆਪਦਾ ਟਰੈਕਟਰ ਦੀ ਕਮੈਨ ਲਈ ਸੀਗੀ ਤੇ ਹੁਣ ਇਹ ਹਾਦਸਾ ਵਾਪਰ ਗਿਆ। ਜਿਹੜੀ ਸਾਡੀ ਨਾ ਟੀਮ ਦੀ ਉਦੋਂ ਨਾ ਸਾਨੂੰ ਲੋਕ ਸਾਈਆਂ ਦੇ ਕੇ ਜਾਂਦੇ ਹੁੰਦੇ ਸੀਗੇ। ਮੈਂ, ਕੁਲਦੀਪ, ਅਮਰਜੀਤ ਪਹਿਲਾਂ ਹੀ ਪੰਜਾਬ ਪੁਲਿਸ ਤੇ ਇੱਕ ਬਿੰਦਰਪਾਲ ਸੀ ਸਾਡੇ। ਅਸੀਂ ਪਹਿਲਾਂ ਹੀ ਇਹ ਬਤੌਰ ਤੌਰ ਤੇ ਨਾ ਇਹ ਘੱਟ ਪੜ੍ਹੇ ਸੀਗੇ।
ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ?
ਇਹਨਾਂ ਬਤੌਰ ਸਾਡੇ ਇੱਕ ਸਾਡੀ ਨਾ ਨੈਸ਼ਨਲ ਸਕੂਲ ਦੀ ਟੀਮ ਸੀ, ਬਲਵਿੰਦਰ ਪੀਟੀਆਈ ਸੀ, ਸਾਡੇ ਪਿੰਡ ਦੇ ਪਲੇਅਰ ਬਹੁਤ ਜ਼ਿਆਦਾ ਉਹਨਾਂ ਨੇ ਪੈਦਾ ਕੀਤੇ। ਉਹਦੇ ਵਿੱਚ ਨਾ ਅਸੀਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਾਡੇ ਪਲੇਅਰ ਪਿੰਡ ਦੇ ਖੇਡ ਕੇ ਆਏ ਆ। ਉਹਦਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਉਹਦੇ ਕਰਕੇ ਸਾਨੂੰ ਜੌਬ ਮਿਲੀ ਸਾਰੇ ਪਲੇਅਰਾਂ ਨੂੰ। ਜਦੋਂ ਨਾ ਸਾਡਾ ਟੂਰਨਾਮੈਂਟ ਪਹਿਲਾਂ ਅਸੀਂ ਨੈਸ਼ਨਲ ਖੇਡਦੇ ਸਾਰੇ, ਮੁੜ ਕਿਸੇ ਪਿੰਡ ਵਾਰ ਕਬੱਡੀ ਖੁਦ ਖੇਡਣ ਲੱਗ ਗਏ। ਉਦੋਂ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਸੀਗੇ ਵੀ ਜਦੋਂ ਵੀ ਜੇ ਜੇ ਕੋਈ ਜੇ ਕਿਸੇ ਦਾ ਕੋਈ ਮੁਕਾਬਲਾ ਕਰਾਉਣਾ ਹੁੰਦਾ ਸੀ ਨਾ, ਅੱਗੇ ਹੋਣ ਵਾਲੀ ਕਬੱਡੀ ਨਹੀਂ, ਜਿਵੇਂ ਵੀ ਅੱਠ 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 ਮਿੰਟ ਦੇ ਉੱਤੇ, ਦੋ ਦੋ ਮਿੰਟ ਦੇ ਉੱਤੇ, ਪੰਦਰਾਂ ਪੰਜ ਪੰਦਰਾਂ, ਵੀਹ ਪੰਜ ਵੀਹ, ਉਦੋਂ ਮੈਚ ਐ ਹੁੰਦੇ ਸੀਗੇ ਅੜ ਕੇ, ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਹੁੰਦਾ ਹੈ। ਉਦੋਂ ਲੋਕ ਸਾਨੂੰ ਨਾ ਸਾਈਆਂ ਦੇ ਕੇ ਜਾਂਦੇ ਹੁੰਦੇ ਸੀ। ਜਿਹੜਾ ਲੱਡੂ ਸੀਗਾ, ਇਹ ਮੇਰੇ ਨਾਲ ਜਾਫੀ ਸੀਗਾ ਬਹੁਤ ਟੌਪ ਦਾ। ਇੱਕ ਕੰਨੀ ਤੇ ਕੁਲਦੀਪ ਹੁੰਦਾ ਸੀ, ਸੈਕੰਡ ਮੇਰੇ ਨਾਲ ਲੱਡੂ ਹੁੰਦਾ ਸੀਗਾ। ਲੱਡੂ ਇੱਕ ਖੇਤੀ ਕਰਨ ਦੇ ਤੌਰ ਤੇ ਜਦੋਂ ਇਹ ਪਿੰਡ 'ਚ ਕਿਰਾਏ ਕੁਰੇ ਖੇਤ ਹੁੰਦਾ ਸੀ ਜਾਂ ਕਿਰਾਏ ਲਾਉਂਦਾ ਸੀ ਜਾਂ ਖੇਤੀ ਦਾ ਕੰਮ ਕਰਦਾ ਸੀ, ਇਹਨੂੰ ਧੱਕੇ ਨਾਲ ਅਸੀਂ ਲਿਆਉਂਦੇ ਸੀ। ਖੇਤੋਂ ਜਾ ਕੇ ਬਹੁਤ ਵਾਰੀ ਲੈ ਕੇ ਆਏ ਹਾਂ। ਐਡਾ ਵਧੀਆ ਸੁਭਾਅ ਦਾ ਸੀਗਾ ਨਾ, ਹਸਮੁਖ ਸੀਗਾ। ਇਹਨੇ ਕਦੇ ਨਾ ਨਹੀਂ ਕੀਤਾ ਸੀ ਪਾਣੀ, ਕਿਉਂਕਿ ਪਾਣੀ ਦੀ ਵਾਰੀ ਕਿਉਂ ਨਾ, ਪਾਣੀ ਦੀ ਵਾਰੀ ਇੱਕ ਜੱਟ ਦੀ ਅਹਿਮ ਹੁੰਦੀ ਹੈ।
ਇਹ ਪਾਣੀ ਲਾਉਂਦਾ ਵੀ ਅਸੀਂ ਬਹੁਤ ਵਾਰੀ ਵਿਚਾਲੇ ਛੁਡਾ ਕੇ ਲਿਆਏ ਆ, ਤੇ ਉਦੋਂ ਜਾ ਕੇ ਫਿਰ ਇਹਨੇ ਦੇਸੂ ਯੋਧੇ ਵਾਲੇ ਮੱਟੂ ਨੂੰ ਬੱਲੂਆਂ ਨੇ ਬਹੁਤ ਜੱਫੇ ਲਾਏ, ਜਿਹਨੂੰ ਅਸੀਂ ਵਨ ਸਾਈਡਡ ਮੈਚ ਹਰਾਇਆ ਉਹਨਾਂ ਨੂੰ। ਹਰਿਆਣੇ ਟੀਮ ਦੇਸੂ ਯੋਧਾ। ਇੱਕ ਮੁੜ ਕੇ ਸਾਡਾ ਆਦਨੀਏ ਮੈਚ ਪਿਆ, ਉਹਦੇ ਵਿੱਚ ਇਹਨੇ ਥੰਬੇ ਵਾਲੇ ਗੁਰਮੀਤ ਨੂੰ ਜੱਫੇ ਲਾਏ। ਉਹਦੇ ਕਰਕੇ ਕਈ ਵਾਰੀ ਤਾਂ ਅਸੀਂ ਨਾ ਲੱਡੂ ਕਰਕੇ ਜਿੱਤਦੇ ਰਹੇ ਹਾਂ। ਗੁਰੂ ਸਰ ਦੀ ਟੀਮ ਹੈ ਨਾ ਜਿਹੜੀ, ਉਹ ਲੱਡੂ ਕਰਕੇ ਜਿੱਤ ਰਹੀ ਹੈ, ਜਾਂ ਕੁਲਦੀਪ ਬਹੁਤ ਵਧੀਆ ਜਾਫੀ ਸੀ, ਪਿੰਦਰ ਸੀ, ਮੈਂ ਸੀਗਾ, ਅਮਰਜੀਤ ਸਾਡਾ ਰੇਡਰ ਸੀਗਾ। ਬਹੁਤ ਵਧੀਆ ਨਾਮਵਰ ਟੀਮ ਸੀ ਸਾਡੀ। ਹਰਜੀਤ ਬਾਜੇਖਾਨਾ ਨਾਲ ਵੀ ਮੈਚ ਪਿਆ ਸਾਡਾ। ਬਹੁਤ ਝੜਪਾਂ ਇਹਨੇ ਲਈਆਂ, ਕਿਉਂਕਿ ਗੱਲ ਪਤਾ ਕੀ ਹੈ, ਜਿਹੜਾ ਹਰਜੀਤ ਦਾ weight ਜ਼ਿਆਦਾ ਸੀਗਾ, ਹਰਜੀਤ ਦਾ ਇੱਕ ਕੁਇੰਟਲ ਵੀਹ ਕਿਲੋ ਸੀਗਾ, ਇਹਦਾ weight ਲ- ਲ- ਇਹਦਾ weight ਘੱਟ ਸੀਗਾ। Weight ਘੱਟ ਕਰਕੇ ਨਾ ਤੇ ਪਰ ਝੜਫਾ ਫੜਿਆ ਵਰਗਾ ਕਰ ਦਿੰਦਾ ਸੀ ਕੰਮ ਨੂੰ। ਇਹਨਾਂ ਸਾਡੀ ਜਿਹੜੀ ਜਿਹੜਾ ਸਾਡੀ ਮੰਗ ਹੈ, ਇਹ ਸਪੋਰਟਸ ਕਲੱਬਾਂ ਤੇ ਖਿਡਾਰੀਆਂ ਨੂੰ, ਇਹ ਗਰੀਬ ਗਰੀਬ ਪਰਿਵਾਰ ਦੀ ਅਸੀਂ ਸੋਚ ਰਹੇ ਹਾਂ। ਮੈਂ ਤੇ ਕੁਲਦੀਪ ਨੇ ਗੱਲ ਕੀਤੀ ਹੈ, ਹੋਰ ਪਲੇਅਰਾਂ ਨਾਲ ਵੀ ਅਸੀਂ ਗੱਲ ਕਰ ਰਹੇ ਹਾਂ। ਕਲੱਬਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ, ਸਾਡੇ ਪਿੰਡ ਦੀ ਕਲੱਬ ਨੂੰ ਵੀ ਕਰਨੀ ਚਾਹੀਦੀ ਸਪੈਸ਼ਲ, ਮੋਹਤਬਰ ਬੰਦਿਆਂ ਨੂੰ ਵੀ ਕਰਨੀ ਚਾਹੀਦੀ ਹੈ, ਲੀਡਰਾਂ ਨੂੰ ਵੀ ਕਰਨੀ ਚਾਹੀਦੀ ਹੈ ਤੇ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਉਹਦੀ ਬੇਟੀ ਵਿਆਹੁਣ ਵਾਲੀ ਹੈ ਤੇ ਘਰ ਦੇ ਪਰਿਵਾਰ ਮੈਂਬਰ ਦਾ ਜਿਹੜਾ ਹੋਰ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ। ਉਹ ਨੇਕ ਸੁਭਾਅ ਦਾ ਬੰਦਾ ਸੀ, ਸਮਾਜ ਸੇਵੀ ਸੀ। ਇੱਕ ਵਾਰੀ ਪਤਾ ਕੀ ਹੋਇਆ, ਮੈਨੂੰ ਕੁਲਦੀਪ ਨੇ ਦੱਸਿਆ, ਕਹਿੰਦਾ ਸਰਦੀਆਂ ਦਾ ਟਾਈਮ ਸੀ, ਸਰਦੀਆਂ ਪੋਹ ਮਾਘ ਦੇ ਮਹੀਨੇ ਦੇ ਵਿੱਚ ਕੋਈ ਪਾਣੀ ਦੇ ਵਿੱਚ ਨਹੀਂ ਵੜਦਾ ਗਾ, ਪਾਣੀ ਲਾਉਣ ਜਾਣ ਤੋਂ ਡਰਦਾ ਗਾ। ਇਹਨੇ ਨਹਿਰ ਦੇ ਵਿੱਚ ਗਾਈਆਂ ਡਹਿ ਗਈਆਂ, ਗਾਈਆਂ ਦੀ ਇਹਨੇ ਵਿੱਚ ਵੜ ਕੇ, ਨਹਿਰ ਦੇ ਵਿੱਚ ਵੜ ਕੇ ਜਾਨ ਬਚਾਈ। ਐਦਾਂ ਦਾ ਸਮਾਜ ਸੇਵੀ ਸੀ ਬੰਦਾ। ਸਾਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਬੱਡੀ ਨੂੰ, ਕਬੱਡੀ ਨੂੰ ਵੀ, ਸਾਡੇ ਪਿੰਡ ਨੂੰ ਵੀ ਪੈ ਗਿਆ। ਅਸਲ ਵਿੱਚ ਸਾਡੇ ਪਿੰਡ ਦੇ ਵਿੱਚ ਨਾ ਅੱਜ ਰੋਟੀ ਨਹੀਂ ਪੱਕੀ ਗਈ। ਜਦੋਂ ਮੈਂ ਤੇ ਕੁਲਦੀਪ ਪਹਿਲਾਂ ਗਏ, ਅਸੀਂ ਘਰੇ ਗਏ ਉਹਨਾਂ ਦੇ, ਐ ਮਾਤਮ ਛਾਇਆ ਪਿਆ ਸੀਗਾ ਤੇ ਕਿਸੇ ਨੇ ਰੋਟੀ ਨਹੀਂ ਖਾਧੀ ਗਈ, ਕਿਉਂਕਿ ਇਹ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਅਹ, ਇਹ ਦੁੱਖ ਸੁੱਖ ਮਨਾਉਂਦਾ ਹਰੇਕ ਬੰਦੇ ਦਾ।